ਗੁਰਦੀਪ ਸਿੰਘ ਨਕਸ਼ਦੀ ਪੰਜ ਕੋਹਾ ਦੇ ਨਾਵਲ ਸੂਰਜ ਦੀ ਤੀਤਾ ਅਗਲਾ ਕੰਡ 24 ਕਲੀਨਿਕ ਦੇ ਸਹਾਰੇ ਨਾਲ ਹੁਣ ਜਸਪ੍ਰੀਤ ਗਰਭਤੀ ਹੋ ਗਈ ਸੀ ਉਸ ਮੇਰੇ ਅਜੀਬ ਜਿਹਾ ਮਹਿਸੂਸ ਕਰਨ ਲੱਗੀ ਤੇ ਕਈ ਵਾਰ ਉਛਲ ਜਾਂਦੀ ਉਸ ਲਈ ਚੰਗੀ ਗੱਲ ਇਹ ਸੀ ਕਿ ਇਹ ਸਭ ਕੁਝ ਉਦੋਂ ਹੁੰਦਾ ਜਦੋਂ ਕੋਈ ਉਸਦੇ ਕਰਦਾ ਮੈਂਬਰ ਉਸਦੇ ਨੇੜੇ ਨਹੀਂ ਸੀ ਹੁੰਦਾ ਕੋਈ ਦਿਨ ਬਾਅਦ ਉਨੇ 임ਲੀ ਤੇ ਉਜਾਗਰ ਨੂੰ ਨਾਲ ਲਿਆ। ਹਤੀਸ਼ ਖੁਸ਼ੀ ਨੂੰ ਬਾਹਰ ਖਾਣਾ ਖਾ ਕੇ ਬਣਾਇਆ। 임ਲੀ ਨੇ ਖਾਣਾ ਖਾਣ ਤੋਂ ਬਾਅਦ ਉਜਾਗਰ ਤੇ ਜਸਪ੍ਰੀਤ ਦਾ ਹੱਥ ਫੜ ਕੇ ਆਪਣੇ ਵੱਲੋਂ ਆਉਣ ਵਾਲੀ ਜੀ ਲਈ ਆਪਣੇ ਇਸ਼ਟ ਕੋਲ ਅਰਦਾਸ ਕੀਤੀ। ਉਸ ਦਿਨ ਜਸਪ੍ਰੀਤ ਬਹੁਤ ਜ਼ਿਆਦਾ ਖੁਸ਼ੀ। ਉਹਦਾ ਦਿਲ ਕੀਤਾ ਕਿ ਉਹ ਆਪਣੇ ਪਾਪਾ ਨੂੰ ਦੱਸੇ। ਪਰ ਫਿਰ ਉਹ ਸ਼ਰਮਾ ਗਈ ਇਸ ਸੋਚ ਕੇ। ਅੜੀਏ ਕਿ ਅੱਖਾਂ ਕੀ ਪਾਪਾ ਨੂੰ ਕਿ ਮੈਂ ਪ੍ਰੈਗਨੈਂਟ ਹੋ ਗਈ। ਫਿਰ ਉਹਦਾ ਮੂੰਹ ਲਾਲ ਹੋ ਗਿਆ ਅੱਜ ਇਸ ਖੁਸ਼ੀ ਨੂੰ ਆਪਣੇ ਪਾਪਾ ਤੱਕ ਪਹੁੰਚਾਉਣ ਲਈ ਉਹ ਕੋਈ ਹੋਰ ਤਰੀਕਾ ਸੋਚਣ ਲੱਗੀ ਨਿੱਕੇ ਨੂੰ ਆਖਾਂਗੀ ਨਿੱਕਿਆ ਤੂੰ ਹਣ ਮਾਮਾ ਬਣ ਜਾਣਾ ਤੇ ਉਹ ਆਪੇ ਪਾਪਾ ਨੂੰ ਦੱਸ ਦੇਵੇਗਾ ਤੇ ਪਾਪਾ ਗੁਰਦੁਆਰੇ ਅਰਦਾਸ ਕਰਨ ਜਾਣਗੇ ਜਸਪ੍ਰੀਤ ਇੰਜ ਸੋਚਦੀ ਰਹੀ ਰਾਤ ਨੂੰ ਜਾਗਰ ਉਸਦੇ ਪੇਟ ਉੱਤੇ ਹੱਥ ਫੇਰ ਕੇ ਆਖਣ ਲੱਗਾ ਕਮਾਲ ਹੈ ਪ੍ਰੀਤ ਕਿ ਮੈਂ ਵੀ ਡੈਡੀ ਬਣਾਗਾ हां जी भाई जी ਤੁਹਾਡਾ ਆਪਣਾ ਬੱਚਾ ਤੇ ਤੁਹਾਡਾ ਆਪਣਾ ਲਹੂ ਹਾਂ ਮੇਰਾ ਆਪਣਾ ਲਹੂ ਇਹ ਕਮੰਡ ਕਰਦੀ ਸੀ ਸੁਖਚੈਨ ਵਿੰਗੀ ਜੀ ਮੋਟੜ ਆਪਣੇ ਬੱਚਿਆਂ ਦਾ ਤੇ ਕਿਵੇਂ ਤੇਰੇ ਕੋਲੋਂ ਬੱਚੇ ਖੋ ਕੇ ਲੈ ਰਿਆ ਕਰਦੀ ਸੀ ਬੁਰੀ ਔਰਤ ਹੈ ਸੁਖਚੈਨ ਪਰ ਭਪਿੰਦਰ ਠੀਕ ਹੈ ਹੁਣ ਵਾਹਿਗੁਰੂ ਦੀ ਕਿਰਪਾ ਸਾਡੇ ਉੱਤੇ ਵੀ ਹੋ ਗਈ ਉਹ ਇੰਜ ਆਖ ਜਸਪ੍ਰੀਤ ਨੂੰ ਜੱਫੀ ਪਾ ਕੇ ਸੌਣ ਲੱਗਾ ਜਸਪ੍ਰੀਤ ਨੇ ਮਹਿਸੂਸ ਕੀਤਾ ਕਿ ਉਸ ਸੰਦਰ ਖਿਚਾਓ ਕਰ ਕਰ ਗਿਆ ਸੀ ਉਹ ਹਮੇਸ਼ਾ ਚੰਗਾ ਸੋਚਦੀ ਤੇ ਬਹਿਸਾਂ ਨਕਾਰਾਤਮਕ ਸਥਿਤੀ ਜਾਂ ਬੋਲਣਾ ਤੋਂ ਦੂਰ ਰਹਿਣ ਦੀ ਕੋਸ਼ਿਸ਼ ਕਰਦੀ। ਉਹ ਅਕਸਰ ਨਵ ਗਰਵਤੀ ਦੀ ਖੁਰਾਕ ਤੇ ਰਹਿਣ ਸੰਬਾਰੇ ਪੜ੍ਹਦੀ ਰਹਿੰਦੀ। ਉਹ ਹੁਣ ਹੋਰਾਂ ਦਾ ਬੋਲਿਆ ਅਣ ਸੁਣਿਆ ਕਰਦੀ ਖਾਸ ਤੌਰ ਤੇ ਨਵਿੰਦਰ ਤੇ ਸੁਖਚੈਨ ਦੀ ਬੋਲ। ਉਹ ਆਪਣੇ ਬੱਚੇ ਦੀ ਹੋਂਦ ਦੇ ਅਹਿਸਾਸ ਨਾਲ ਆਪਣੇ ਮਨ ਨੂੰ ਖੁਸ਼ੀ ਨਾਲ ਭਰਨ ਵਿੱਚ ਮਸਤ ਰਹਿੰਦੀ। ਜਿਵੇਂ ਉਹ ਈਮਲੀ ਨਾਲ ਗਰਭਾਸਤੇ ਦਿਨਾਂ ਬਾਰੇ ਵਿਚਾਰ ਵਟਾਂਦਰਾ ਕਰਦੀ ਤੇ 임ਲੀ ਵੀ ਆਪਣੇ ਤਜਰਬੇ ਮੁਤਾਬਕ ਉਸ ਨੂੰ ਬਹੁਤ ਸਲਾਹਾਂ ਦੱਸਦੀ ਉਸ ਨੂੰ ਦਿਲ ਜਲਣ ਅਤੇ ਕਬਜ਼ ਹੋਣ ਦੇ ਸਾਹ ਤੋਂ ਬਚਣ ਲਈ ਉਸ ਨੂੰ ਫਾਈਬਰ ਨਾਲ ਭਰੀ ਖੁਰਾਕ ਖਾਣ ਅਤੇ ਬਹੁਤ ਸਰਬ ਪਾਣੀ ਪੀਣ ਨੂੰ ਆਖਦੀ ਕਈ ਵਾਰ ਉਹ ਉਸ ਨੂੰ ਉਚੇਚੀ ਖੁਰਾਕ ਬਾਰੇ ਦੱਸਦੀ ਤੇ ਜਸਪਰੀ ਤੁਸੀਂ ਬਣ ਕੇ ਉਹ ਖੁਰਾਕਾਂ ਦੀ ਵਕਤ ਆਪਣੀ ਮਸਤੀ ਵਿੱਚ ਗੁਜ਼ਰਨ ਲੱਗਾ ਉਸ ਦਾ ਭਾਰ ਵਧਣ ਲੱਗਾ ਤੇ ਟਿੱਡ ਵੀ ਇਹ ਵੇਖ ਕੇ ਉਹ ਖੁੱਲੇ ਕਪੜੇ ਪਾਉਣ ਲੱਗ ਪਈ ਗਰਵਾਸਤ੍ਰਾਂ ਸਰੀਰ ਵਿਚ ਆ ਰਹੀਆਂ ਤਬਦੀਲੀਆਂ ਬਾਰੇ ਸੋਚ ਕੇ ਉਹ ਕੁਦਰਤ ਦੇ ਕ੍ਰਿਸ਼ਮੇ ਉੱਤੇ ਹੈਰਾਨ ਵੀ ਹੁੰਦੀ ਰਹਿੰਦੀ। ਉਸ ਦੀ ਚਮੜੀ ਗੁਲਾਬੀ ਰੰਗ ਦੀ ਹੋਣ ਲੱਗੀ ਕਿਉਂਕਿ ਲਹੂ ਦਾ ਵਹਾਅ ਵਧ ਰਿਹਾ ਸੀ। ਉਹ ਅਕਸਰ ਆਪਣੇ ਵਿੱਚ ਹੋਰ ਤਬਦੀਲੀਆਂ ਵੇਖਣ ਲੱਗੀ ਜਿਵੇਂ ਕੁਝ ਭੁੱਲ ਜਾਣਾ, ਜਿਵੇਂ ਮਨ ਅੰਦਰ ਚੜਨ ਦੀ ਆਦਤ ਵਧਣੀ। ਉਹਨੂੰ ਕਈ ਵਾਰ ਕਿਸੇ ਇੱਕ ਚੀਜ਼ ਉੱਤੇ ਕੇਂਦਰ ਸੋਣਾ ਜ਼ਰਾ ਔਖਾ ਲੱਗਣ ਲੱਗਦਾ। ਉਸ ਦੇ ਸਾਰੇ ਸਰੀਰ ਵਿੱਚ ਤਬਦੀਲੀਆਂ ਆ ਰਹੀਆਂ ਸਨ। ਸਰਦੀਆਂ ਜੇ ਦੂਰ ਸਨ ਇਸ ਕਰਕੇ ਉਹ ਕਰ ਆਪਣੇ ਹਮੇਸ਼ਾ ਚੁੰਨੀ ਨਰਸਰੀ ਟੱਕ ਕੇ ਰੱਖਦੀ ਫਿਰ ਉਹ ਰੋਜ਼ ਆਪਣੇ ਟੱਡੰਦਰ ਬੱਚੇ ਦੀ ਹਰਕਤਾਂ ਮਹਿਸੂਸ ਕਰਨ ਲੱਗੀ ਉਸਨੇ ਫੋਨ ਉੱਤੇ ਪੂਰਨ ਮਤ੍ਰ ਸਜਾਤਾ ਨਾਲ ਆਪਣੀ ਇਹ ਖੁਸ਼ੀ ਸਾਂਝੀ ਕੀਤੀ ਉਹ ਇਹ ਖੁਸ਼ਖਬਰੀ ਸੁਣ ਕੇ ਬਹੁਤ ਖੁਸ਼ ਹੋਈਆਂ ਸਜਾਤਾ ਤਾਂ ਇਥੋਂ ਤੀ ਕਾ ਕੇ ਮੈਂ ਤਾਂ ਨਹੀਂ ਡਰੀ ਗਈ ਸੀ ਮੈਂ ਸੋਚਿਆ ਤੇਰੇ ਬੱਚੀ ਕੋਈ ਨੁਕਸਾਨ ਨਹੀਂ ਗਏ ਸਭ ਠੀਕ ਹੈ ਬਾਤ ਜਾਣ ਕੇ ਉਹਦੀ ਕੀਤੀ ਜਸਪ੍ਰੀਤ ਅਜੇ ਵੀ ਸਨੂ ਜਾ ਕੇ ਬਾਰੇ ਸਚਨੀ ਸੀ ਦੱਸਣਾ ਚਾਹੁੰਦੀ ਚਲੋ ਹੁਣ ਵੀ ਠੀਕ ਹੈ ਹੁਣ ਜਦੋਂ ਮੇਲੇ ਬੱਚਿਆਂ ਸਮੇਤ ਮਿਲਾਂਗੇ ਬਿਲਕੁਲ ਪੋਨਮ ਨੇ ਵਧਾਈਆਂ ਤੋਂ ਬਾਅਦ ਉਸਦੀ ਸਿਹਤ ਬਾਰੇ ਤੇ ਗਰਭ ਅਸਥ ਬਾਰੇ ਹੋਰ ਕੰਮ ਦੀਆਂ ਗੱਲਾਂ ਉਹਨੂੰ ਦੱਸੀਆਂ ਕੁਝ ਇਹੋ ਜਿਹੀਆਂ ਸਲਾਹਾਂ ਸਜਾਤਾ ਨੇ ਵੀ ਉਹਨੂੰ ਦਿੱਤੀਆਂ ਐਮਲੀ ਵਾਂਗ ਉਹਨੇ ਉਸ ਨੂੰ ਬੱਚੇ ਦੇ ਜਨਮ ਤੋਂ ਪਹਿਲਾਂ ਤੇ ਬਾਅਦ ਦੀ ਖੁਰਾਕ ਬਾਰੇ ਵੀ ਦੱਸਿਆ ਉਹਨੇ ਇਹ ਵੀ ਜ਼ਾਹਰ ਕੀਤਾ ਕਿ ਉਹ ਉਸ ਲਈ ਬਹੁਤ ਖੁਸ਼ ਸੀ ਤੇ ਉਸਨੇ ਹਰ ਹਫਤੇ ਫੋਨ ਕਰਨ ਦਾ ਜਸਪ੍ਰੀਤ ਤੋਂ ਫਿਰ ਵਾਦਾ ਲਿਆ ਉਨਮწੇ ਸਜਾਤਾ ਦੋਨਾਂ ਨੇ ਉਸ ਨੂੰ ਪੁੱਛਿਆ ਕਿ ਬੱਚਾ ਲੜਕਾ ਹੈ ਜਾਂ ਲੜਕੀ ਜਿਸ ਦਾ ਜਵਾਬ ਨਾ ਦੇ ਸਕਣ ਉੱਤੇ ਦੋਨਾਂ ਨੇ ਉਸ ਨੂੰ ਅਲਟਰਾਸਾਉਂਡ ਟੈਸਟ ਕਰਾਉਣ ਲਈ ਆਖਿਆ ਤੇ ਜਸਪ੍ਰੀਤ ਨੇ ਹਾਂ ਕਰਕੇ ਟੈਸਟ ਦੇ ਸਿੱਟੇ ਬਾਰੇ ਦੱਸਣ ਦਾ ਉਹਨਾਂ ਨਾਲ ਵਾਅਦਾ ਕੀਤਾ ਉਹਨੇ 임ਲੀ ਨੂੰ ਨਾਲ ਲੈ ਕੇ ਅਲਟਰਾਸਾਉਂਡ ਕਰਵਾਇਆ ਟੈਸਟ ਬਾਰੇ ਜਾਣ ਕੇ ਉਹ ਹੈਰਾਨ ਹੋ ਗਈ ਪਰ ਖੁਸ਼ੀ ਨਾਲ ਭਰ ਗਈ ਉਸਤੇ ਦੋ ਬੱਚੇ ਸਨ ਇੱਕ ਲੜਕੀ ਤੇ ਇੱਕ ਲੜਕਾ ਉਦੋਂ ਖੁਸ਼ੀ ਵਿੱਚ ਉਸਦਾ ਦਿਲ ਨੱਚਣ ਨੂੰ ਕਰਨ ਲੱਗਾ ਉਹਨੇ ਆਪਣੇ ਆਪ ਉਤੇ ਕਾਬੂ ਪਾਈ ਰੱਖਿਆ ਐਨਾ ਸ਼ਾਇਦ ਉਹ ਕਦੇ ਵੀ ਖੁਸ਼ ਨਹੀਂ ਸੀ ਹੋਈ ਉਸ ਦਿਨ ਤੋਂ ਬਾਅਦ ਉਹ ਇਸ ਖਬਰ ਸਦਕਾ ਫੁੱਲ ਵਾਂਗ ਖਿੜੀ ਰਹਿਣ ਲੱਗੀ ਉਹਨੇ ਦੂਸਰੇ ਦਿਨੀ ਪੂਨਵਤ ਸਜਾਤਾ ਨੂੰ ਦੱਸਿਆ ਕਿ ਇੱਕ ਲੜਕਾ ਤੇ ਇੱਕ ਲੜਕੀ ਆ ਰਹੇ ਨੇ ਉਹ ਦੋਨੋਂ ਇੱਕ ਖਬਰ ਨਾਲ ਬਹੁਤ ਖੁਸ਼ ਹੋਈਆਂ ਇੱਕੋ ਵਾਰ ਉਹਨਾਂ ਦਾ ਪਰਿਵਾਰ ਸੰਪੂਰਨ ਹੋਣ ਦੀਆਂ ਉਹਨਾਂ ਦੋਨਾਂ ਨੇ ਉਸਨੂੰ ਵਧਾਈਆਂ ਦਿੱਤੀਆਂ ਉਹਨਾਂ ਦਿਨਾਂ ਵਿੱਚ ਹੀ ਜਸਪ੍ਰੀਤ ਨੇ ਬੱਚਿਆਂ ਦੇ ਨਾਮਾਂ ਬਾਰੇ ਸੋਚਣਾ ਸ਼ੁਰੂ ਕੀਤਾ ਪ੍ਰਭਦਾਤ ਕਰ ਨਹੀਂ ਰਵਜੀਤ ਕੌਰ ਤੇ ਪ੍ਰਬਲਿੰਦ ਸਿੰਘ ਨਹੀਂ ਪ੍ਰਬਖਸ਼ੀਤ ਸਿੰਘ ਉਸਨੇ ਜਦੋਂ ਇਹ ਨਾਮ ਉਜਾਗਰ ਨਾਲ ਸੰਦੇ ਕੀਤੇ ਤਦੋ ਬੋਲਿਆ ਸਭ ਨਾ ਮੈਨੂੰ ਪਸੰਦ ਹਨ ਪਰ ਚੰਗਾ ਹੈ ਕਿ ਪਹਿਲਾਂ ਇੱਕ ਕੁੜੀ ਹੋਵੇ ਕੋਈ ਖਾਸ ਕਾਰਨ ਹੈ ਇਸ ਦਾ ਮਾਈ ਜੀ ਹਾਂ ਸਾਡੇ ਘਰ ਕੁੜੀਆਂ ਹੈ ਹੀ ਨਹੀਂ ਤਦ ਕਿਹਾ ਮੈਂ ਮੁੰਡਾ ਅਗਲੀ ਵਾਰ ਹੋ ਜਾਵੇਗਾ ਆਖ ਕੇ ਉਹ ਮੁਸਕਰਾਇਆ ਜੀ ਇੱਕੋ ਵਾਰ ਰੱਬ ਜੀ ਨੇ ਮੁੰਡਾ ਤੇ ਕੁੜੀ ਦੇ ਦਿੱਤੇ ਫੇਰ ਮਾਹੀ ਜੀ ਫੇਰ ਤਾਂ ਮਜ ਆ ਜਾਵੇਗਾ ਪਰ ਇਹ ਜੋ ਹੋ ਜਾਵੇਗਾ ਪ੍ਰੀਤ ਬਿਲਕੁਲ ਚੰਗਾ ਹੈ ਕਿ ਇੰਜ ਹੀ ਹੋਵੇ ਉਹਨੇ ਫਿਰ ਜਸਪ੍ਰੀਤ ਦੇ ਟਡੂ ਤੇ ਹੱਥ ਫੇਰਿਆ ਤੇ ਕਿਹਾ ਦੋ ਤੇ ਫਿਰ ਉਹ ਆਪ ਹੀ ਖਿੜਖੜਾ ਕੇ ਹੱਸ ਪਿਆ ਜਸਪ੍ਰੀਤ ਨੂੰ ਉਸਦੇ ਭੋਲੇ ਭਰ ਨਾਲ ਪਿਆਰ ਹੋ ਚੁੱਕਿਆ ਸੀ ਤੇ ਉਸਨੇ ਉਸਨੂੰ ਪਿਆਰ ਵਿੱਚ ਚੁੰਮਿਆ ਇੱਕ ਦਿਨ ਸਕੂਲ ਵਿੱਚ ਅਚਾਨਕ ਉਸਨੂੰ ਹਰਜਾਲ ਟੱਕਰ ਪਿਆ ਜਿਸ ਨੇ ਉਸ ਨੂੰ ਗੌਰ ਨਾਲ ਟੱਕਿਆ ਤੇ ਬਿਨਾਂ ਚਿੰਜਕਦੇ ਉਸ ਨੂੰ ਬੱਚੇ ਦੀ ਆਮਦ ਦੀਆਂ ਵਧਾਈਆਂ ਦਿੱਤੀਆਂ ਇਸ ਵਾਰ ਉਸ ਨੂੰ ਹਰਜਾਲ ਉੱਤੇ ਕੋਈ ਗੁੱਸਾ ਨਹੀਂ ਸੀ ਆਇਆ ਤੇ ਉਸ ਨੇ ਉਹਦਾ ਸ਼ੁਕਰਾਨਾ ਕੀਤਾ ਤੇ ਅੱਗੇ ਨੂੰ ਲੰਘ ਗਿਆ ਬਾਕੀ ਅਗਲੇ ਕਾਂਡ ਵਿੱਚ ਧੰਨਵਾਦ